ਪਲਾਈ ਦੇ ਰੇਟ 'ਚ ਟਾਹਲੀ ਕੋਈ ਨਹੀਂ ਵੇਚਦਾ, ਪਲਾਈ ਵਾਲੇ ਰੇਟ ਦੇ ਵਿੱਚ ਟਾਹਲੀ ਨਹੀਂ ਵੇਚਦਾ ਕੋਈ। ਅੱਜ ਤੁਹਾਨੂੰ ਸੱਜਣ ਟਾਹਲੀ ਵੇਚਣ ਲੱਗਿਆ। ਟਾਹਲੀ ਦਾ ਹੀ ਆ ਨਾ?
ਟਾਹਲੀ ਜੀ, ਟਾਹਲੀ ਸੌ ਪਰਸੈਂਟ ਟਾਹਲੀ ਓਰੀਜਨਲ ਹੈ ਜੀ, ਓਰੀਜਨਲ ਟਾਹਲੀ, ਉੱਤੇ ਪਿੱਤਲ ਓਰੀਜਨਲ ਲੱਗਿਆ, ਗਾਰੰਟੀ ਵਾਰੰਟੀ ਦਸ ਸਾਲਾਂ ਦੀ ਆ ਫੁੱਲ।
ਟਾਹਲੀ ਵਰਗਾ ਨਹੀਂ, ਟੱਲ ਕੋਈ ਆ। ਤੇ ਰੇਟ ਇੰਨਾ ਸਸਤਾ ਕਿਉਂ ਆ?
ਰੇਟ ਆਪਣੇ ਆਪਣੇ ਆਪ ਦੀ ਫੈਕਟਰੀ 'ਚ ਬਣਦਾ ਜੀ ਸਾਰਾ। ਆਹ ਮੂਹਰੋਂ ਦੇਖ ਲਓ, ਫਰੰਟ ਖੋਲੋ ਇਹਦਾ, ਸਾਰਾ ਟਾਹਲੀ ਦਾ ਜੜਿਆ ਪਿਆ ਜੀ। ਉੱਪਰ ਉੱਨੀ ਐਮ ਐਮ ਪਲਾਈ, ਥੱਲੇ ਬਾਰਾਂ M M ply, guarantee warranty full ਦਸ ਸਾਲਾਂ ਦੀ।
ਇੱਕ ਇੱਕ ਅੱਧਾ ਹੀ ਹੋਣਾ ਜਿਹੜਾ ਦੇ ਕੇ ਕੰਮ ਮੁੱਕ ਜਾਣਾ।
ਨਾ ਨਾ ਜੀ, ਆਹ ਆ ਵੀ ਪਿਆ ਨਾਲ, ਜਿੰਨੇ ਮਰਜ਼ੀ ਲੈ ਲਓ, ਜਿੰਨੇ ਮਰਜ਼ੀ।
ਹੁਣ ਕਿੰਨੇ ਕਿੰਨੇ ਚ ਦੇ ਦਈਏ?
ਇਹ ਵਿਕਦਾ ਪਚਵੰਜਾ ਹਜ਼ਾਰ ਰੁਪਏ ਦਾ, ਆਪਾਂ ਦੇ ਦਾਂਗੇ ਅਠਤਾਲੀ ਹਜ਼ਾਰ ਪੰਜ ਸੌ ਦਾ।
ਅੜਤਾਲੀ ਹਜ਼ਾਰ ਪੰਜ ਸੌ ਰੁਪਈਏ ਦਾ ਤੁਹਾਨੂੰ ਮਿਲ ਜੂਗਾ। ਆ ਵੀ ਮਿਲ ਜੂ ਇੰਨੇ 'ਚ ਹੀ।
ਆ ਵੀ ਮਿਲ ਜੂਗਾ ਜੀ।
ਤੇ ਆਹ
ਇਹ ਦੇ ਦਾਂਗੇ ਜੀ ਆਪਾਂ ਬਵੰਜਾ ਹਜ਼ਾਰ ਪੰਜ ਸੌ ਦਾ।
ਬਵੰਜਾ ਹਜ਼ਾਰ ਰੁਪਈਆ, ਬਵੰਜਾ ਹਜ਼ਾਰ ਪੰਜ ਸੌ। ਤੇ ਹੁਣ ਇੰਨਾ ਕੰਮ ਕਰਦੇ, ਪਹੁੰਚਦਾ ਕਰ ਦਿਓਗੇ?
ਪਹੁੰਚਦਾ ਕਰ ਦਾਂਗੇ, ਡਿਲੀਵਰੀ ਫ੍ਰੀ।
ਪਹੁੰਚਦਾ ਕਰ ਦੋਗੇ?
ਹੋਰ ਹੋਰ ਜੀ।
ਲੈ ਵੀ ਸੱਜਣੋ, ਪਹੁੰਚਦਾ ਹੋ ਜਾਊਗਾ। ਤੇ ਮਾਲ ਇਹਨਾਂ ਕੋਲੇ ਇਹ ਕਾਹਨੂੰ ਆ, ਇਧਰਲੇ ਪਾਸੇ ਨੂੰ ਲੋੜੇ ਆਏ ਪਿਆ ਬੈੱਡ ਬੁੱਡ, ਕਾਹਨੂੰ ਗੱਲਾਂ ਕਰਦੇ ਆ। ਆਹ ਦੇਖੋ, ਇਹਦੇ ਨਾਲ ਦਾ ਹੀ ਜੇ ਬੰਦਾ ਕਹਿ ਦੇਵੇ ਮੈਂ ਆਹ ਡਾਈਨਿੰਗ ਟੇਬਲ ਲੈਣਾ,
ਆਹ ਲੈ ਲਓ ਡਾਈਨਿੰਗ, ਬਹੁਤ ਸ਼ਾਨਦਾਰ ਡਾਈਨਿੰਗ ਹੈ ਜੀ, ਗਾਰੰਟੀ ਵਾਰੰਟੀ ਫੁੱਲ ਦਸ ਸਾਲਾਂ ਦੀ।
ਚੱਕੋ ਵੀ। ਐਂ ਕਰੋ, ਬਾਪੂ ਨਾਨੇ ਦਾਦੇ ਨੂੰ ਖੁਸ਼ ਕਰਨਾ ਤਾਂ ਸੱਜਣੋ ਸਿੰਘ ਫਰਨੀਚਰ ਵਾਲੇ ਕੋਲੇ, ਮੱਲਣ ਵਾਲੇ ਕੋਲੇ ਆ ਜਾਓ, ਬਾਈ ਜਸਕਰਨ ਕੋਲੇ।
ਹੂੰ ਹੂੰ।